ਖਰਾਬ ਕਰਦੀ ਸੀ, ਤੰਗ ਕਰਦੀ ਸੀ ਸ਼ੁਰੂ ਤੋਂ ਹੀ।
ਕਿਹਦਾ ਕਾਹਦਾ ਪੁੱਤ ਵਾਂ ਆਪਾਂ ਯਾਰ?
ਕੀ ਕੰਮ ਕਰ ਕੀ ਕੀ ਖਰਾਬ ਕਰਦੀ ਮਾਂ?
ਮਾਂ ਕੀ ਨਾਲ ਤਾਂ ਸ਼ੁਰੂ ਤੋਂ ਖਰਾਬ ਕਰਦੀ ਸੀ, ਨਸ਼ਾ ਤਾਈਓ ਮੈਂ ਕਰਦਾ ਰਿਹਾ। ਨਹੀਂ ਤਾਂ ਭਾਬੀ ਨਾਲ ਰਲ ਗਈ, ਉਹ ਵੀ ਖਰਾਬ ਕਰਨ ਲੱਗੀ।
ਤੇ ਭਾਬੀ ਨੇ ਭਾਬੀ ਨੇ ਕੀ ਕੀਤਾ?
ਤੇ ਬੱਚੇ ਦਾ ਕੀ ਕਸੂਰ ਸੀ?
ਬੱਚਾ ਵੀ ਕੀ ਨਾਲ ਦਾ ਨਾਲ ਲਾ ਕੇ ਉਹ ਕਦੀ ਡੰਡੇ ਮਰਾਉਂਦੇ ਸੀ, ਕਦੀ ਕੁਝ ਕਰਾਉਂਦੇ ਸੀ, ਬੱਚੇ ਕੋ ਬੜਾ ਕੁਝ ਕਰਾਉਂਦੇ।
ਬੱਚਾ ਤੇ ਨਿੱਕਾ ਜਿਹਾ ਨਾ, ਉਹ ਤੇ ਰੱਬ ਦਾ ਬੱਚਾ ਪਿਆਰਾ ਬੱਚਾ, ਰੱਬ ਦਾ ਰੂਪ ਹੁੰਦਾ।
ਠੀਕ ਹੈ। ਮੇਰਾ ਵੀ ਨਿੱਕਾ ਜਿਹਾ ਜਿਹੜਾ ਬੱਚਾ ਹੈ, ਉਹ ਵੀ ਰੱਬ ਦਾ ਪਿਆਰਾ ਸੀ, ਜਿਹਨੂੰ ਤੰਗ ਕਰਦੇ ਸੀ।
ਹੁਣ ਅਫਸੋਸ ਨਹੀਂ ਹੈਗਾ
ਅਫਸੋਸ ਹੈਗਾ ਆਪਣੇ ਮਨ ਤੇ ਵੀ ਮੈਂ ਗਲਤੀ ਕੀਤੀ ਆ?
ਹੈਗਾ, ਖਰਾਬ ਕਰਦੀ ਸੀ, ਤੰਗ ਕਰਦੀ ਸੀ ਸ਼ੁਰੂ ਤੋਂ ਹੀ।
ਕਿਹਦਾ ਕਾਹਦਾ ਪੁੱਤ ਵਾਂ ਆਪਾਂ ਯਾਰ?
ਕੀ ਕੰਮ ਕਰ ਕੀ ਕੀ ਖਰਾਬ ਕਰਦੀ ਮਾਂ?
ਮਾਂ ਕੀ ਨਾਲ ਤਾਂ ਸ਼ੁਰੂ ਤੋਂ ਖਰਾਬ ਕਰਦੀ ਸੀ, ਨਸ਼ਾ ਤਾਈਓ ਮੈਂ ਕਰਦਾ ਰਿਹਾ। ਨਹੀਂ ਤਾਂ ਭਾਬੀ ਨਾਲ ਰਲ ਗਈ, ਉਹ ਵੀ ਖਰਾਬ ਕਰਨ ਲੱਗੀ।
ਤੇ ਭਾਬੀ ਨੇ ਭਾਬੀ ਨੇ ਕੀ ਕੀਤਾ?
ਤੇ ਬੱਚੇ ਦਾ ਕੀ ਕਸੂਰ ਸੀ?
ਬੱਚਾ ਵੀ ਕੀ ਨਾਲ ਦਾ ਨਾਲ ਲਾ ਕੇ ਉਹ ਕਦੀ ਡੰਡੇ ਮਰਾਉਂਦੇ ਸੀ, ਕਦੀ ਕੁਝ ਕਰਾਉਂਦੇ ਸੀ, ਬੱਚੇ ਕੋ ਬੜਾ ਕੁਝ ਕਰਾਉਂਦੇ।
ਬੱਚਾ ਤੇ ਨਿੱਕਾ ਜਿਹਾ ਨਾ, ਉਹ ਤੇ ਰੱਬ ਦਾ ਬੱਚਾ ਪਿਆਰਾ ਬੱਚਾ, ਰੱਬ ਦਾ ਰੂਪ ਹੁੰਦਾ।
ਠੀਕ ਹੈ। ਮੇਰਾ ਵੀ ਨਿੱਕਾ ਜਿਹਾ ਜਿਹੜਾ ਬੱਚਾ ਹੈ, ਉਹ ਵੀ ਰੱਬ ਦਾ ਪਿਆਰਾ ਸੀ, ਜਿਹਨੂੰ ਤੰਗ ਕਰਦੇ ਸੀ।
ਹੁਣ ਅਫਸੋਸ ਨਹੀਂ ਹੈਗਾ
ਅਫਸੋਸ ਹੈਗਾ ਆਪਣੇ ਮਨ ਤੇ ਵੀ ਮੈਂ ਗਲਤੀ ਕੀਤੀ ਆ?
ਹੈਗਾ, ਖਰਾਬ ਕਰਦੀ ਸੀ, ਤੰਗ ਕਰਦੀ ਸੀ ਸ਼ੁਰੂ ਤੋਂ ਹੀ।
ਕਿਹਦਾ ਕਾਹਦਾ ਪੁੱਤ ਵਾਂ ਆਪਾਂ ਯਾਰ?
ਕੀ ਕੰਮ ਕਰ ਕੀ ਕੀ ਖਰਾਬ ਕਰਦੀ ਮਾਂ?
ਮਾਂ ਕੀ ਨਾਲ ਤਾਂ ਸ਼ੁਰੂ ਤੋਂ ਖਰਾਬ ਕਰਦੀ ਸੀ, ਨਸ਼ਾ ਤਾਈਓ ਮੈਂ ਕਰਦਾ ਰਿਹਾ। ਨਹੀਂ ਤਾਂ ਭਾਬੀ ਨਾਲ ਰਲ ਗਈ, ਉਹ ਵੀ ਖਰਾਬ ਕਰਨ ਲੱਗੀ।
ਤੇ ਭਾਬੀ ਨੇ ਭਾਬੀ ਨੇ ਕੀ ਕੀਤਾ?
ਤੇ ਬੱਚੇ ਦਾ ਕੀ ਕਸੂਰ ਸੀ?
ਬੱਚਾ ਵੀ ਕੀ ਨਾਲ ਦਾ ਨਾਲ ਲਾ ਕੇ ਉਹ ਕਦੀ ਡੰਡੇ ਮਰਾਉਂਦੇ ਸੀ, ਕਦੀ ਕੁਝ ਕਰਾਉਂਦੇ ਸੀ, ਬੱਚੇ ਕੋ ਬੜਾ ਕੁਝ ਕਰਾਉਂਦੇ।
ਬੱਚਾ ਤੇ ਨਿੱਕਾ ਜਿਹਾ ਨਾ, ਉਹ ਤੇ ਰੱਬ ਦਾ ਬੱਚਾ ਪਿਆਰਾ ਬੱਚਾ, ਰੱਬ ਦਾ ਰੂਪ ਹੁੰਦਾ।
ਠੀਕ ਹੈ। ਮੇਰਾ ਵੀ ਨਿੱਕਾ ਜਿਹਾ ਜਿਹੜਾ ਬੱਚਾ ਹੈ, ਉਹ ਵੀ ਰੱਬ ਦਾ ਪਿਆਰਾ ਸੀ, ਜਿਹਨੂੰ ਤੰਗ ਕਰਦੇ ਸੀ।
ਹੁਣ ਅਫਸੋਸ ਨਹੀਂ ਹੈਗਾ
ਅਫਸੋਸ ਹੈਗਾ ਆਪਣੇ ਮਨ ਤੇ ਵੀ ਮੈਂ ਗਲਤੀ ਕੀਤੀ ਆ?
ਹੈਗਾ, ਖਰਾਬ ਕਰਦੀ ਸੀ, ਤੰਗ ਕਰਦੀ ਸੀ ਸ਼ੁਰੂ ਤੋਂ ਹੀ।
ਕਿਹਦਾ ਕਾਹਦਾ ਪੁੱਤ ਵਾਂ ਆਪਾਂ ਯਾਰ?
ਕੀ ਕੰਮ ਕਰ ਕੀ ਕੀ ਖਰਾਬ ਕਰਦੀ ਮਾਂ?
ਮਾਂ ਕੀ ਨਾਲ ਤਾਂ ਸ਼ੁਰੂ ਤੋਂ ਖਰਾਬ ਕਰਦੀ ਸੀ, ਨਸ਼ਾ ਤਾਈਓ ਮੈਂ ਕਰਦਾ ਰਿਹਾ। ਨਹੀਂ ਤਾਂ ਭਾਬੀ ਨਾਲ ਰਲ ਗਈ, ਉਹ ਵੀ ਖਰਾਬ ਕਰਨ ਲੱਗੀ।
ਤੇ ਭਾਬੀ ਨੇ ਭਾਬੀ ਨੇ ਕੀ ਕੀਤਾ?
ਤੇ ਬੱਚੇ ਦਾ ਕੀ ਕਸੂਰ ਸੀ?
ਬੱਚਾ ਵੀ ਕੀ ਨਾਲ ਦਾ ਨਾਲ ਲਾ ਕੇ ਉਹ ਕਦੀ ਡੰਡੇ ਮਰਾਉਂਦੇ ਸੀ, ਕਦੀ ਕੁਝ ਕਰਾਉਂਦੇ ਸੀ, ਬੱਚੇ ਕੋ ਬੜਾ ਕੁਝ ਕਰਾਉਂਦੇ।
ਬੱਚਾ ਤੇ ਨਿੱਕਾ ਜਿਹਾ ਨਾ, ਉਹ ਤੇ ਰੱਬ ਦਾ ਬੱਚਾ ਪਿਆਰਾ ਬੱਚਾ, ਰੱਬ ਦਾ ਰੂਪ ਹੁੰਦਾ।
ਠੀਕ ਹੈ। ਮੇਰਾ ਵੀ ਨਿੱਕਾ ਜਿਹਾ ਜਿਹੜਾ ਬੱਚਾ ਹੈ, ਉਹ ਵੀ ਰੱਬ ਦਾ ਪਿਆਰਾ ਸੀ, ਜਿਹਨੂੰ ਤੰਗ ਕਰਦੇ ਸੀ।
ਹੁਣ ਅਫਸੋਸ ਨਹੀਂ ਹੈਗਾ
ਅਫਸੋਸ ਹੈਗਾ ਆਪਣੇ ਮਨ ਤੇ ਵੀ ਮੈਂ ਗਲਤੀ ਕੀਤੀ ਆ?
ਹੈਗਾ।
Subscribe to One India channel and never miss an update.